ਅੱਜ ਅਸੀਂ ਇੱਕ ਵਾਰੀ ਫਿਰ ਕੰਪਲੀਟ ਵੀਜ਼ਾ ਸੋਲੂਸ਼ਨਸ ਦੇ ਵਿੱਚ ਇੱਕ ਨਵੀਂ ਸਕਸੈਸ ਸਟੋਰੀ ਨੂੰ ਲੈ ਕੇ ਆਏ ਹਾਂ ਤੇ ਆਓ ਆਪਾਂ ਮਿਲਦੇ ਹਾਂ ਮਿਸਟਰ ਮਨੂ ਨਿਸ਼ਾਦ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਮੈਮ।
ਜੀ ਮਨੂ ਜੀ, ਅਹ ਕਿੱਥੋਂ ਆਏ ਹੋ ਤੁਸੀਂ?
ਮੈਮ, ਮੈਂ ਕਪੂਰਥਲੇ ਤੋਂ ਆਇਆ ਜੀ।
ਕੀ ਡੇਟ ਆਫ ਬਰਥ ਹੈ ਤੁਹਾਡੀ?
ਮੈਮ, ਨੌ ਪੰਜ ਉੱਨੀ ਸੌ ਤਰਾਨਵੇਂ।
ਤਿਰਾਨਵੇਂ ਦਾ ਬਰਥ ਹੈ ਤੁਹਾਡਾ, ਠੀਕ ਹੈ ਜੀ।
ਨਾਈਨਟੀ ਥ੍ਰੀ ਦਾ
ਤੇ ਮਨੂ ਜੀ, ਤੁਹਾਨੂੰ ਕੰਪਲੀਟ ਵੀਜ਼ਾ ਸੋਲੂਸ਼ਨਸ ਬਾਰੇ ਕਿਹਨਾਂ ਨੇ ਦੱਸਿਆ ਸੀਗਾ?
ਮੈਮ, ਮੇਰੇ ਅੰਕਲ ਹੈਗੇ ਨੇ ਸੁਰਿੰਦਰ ਜੀ, ਉਹ ਟਿੱਬੇ ਤੋਂ ਬਿਲੋਂਗ ਕਰਦੇ ਨੇ।
ਹੂੰ ਹੂੰ ਜੀ,
ਉਹਨਾਂ ਨੇ ਰੈਫਰੈਂਸ ਦਿੱਤਾ ਸੀ ਕਿ ਤੁਸੀਂ ਇੱਕ ਵਾਰੀ ਆਓ, ਇਹਨਾਂ ਨੂੰ ਅਮਰਜੀਤ ਭਾਜੀ ਉਹਨਾਂ ਨੂੰ ਮਿਲੋ।
ਠੀਕ ਹੈ, ਠੀਕ ਸਰ। ਤੇ ਮੈਨੂੰ ਇਹ ਦੱਸੋ ਮੈਨੂੰ ਕਿ ਤੁਹਾਡਾ ਅਹ, ਕਿੰਨ- ਇਹ ਤੁਸੀਂ ਯੂਕੇ ਦਾ ਵੀਜ਼ਾ ਅਪਲਾਈ ਕੀਤਾ ਤੇ ਪਹਿਲਾਂ ਤਾਂ ਅੱਜ ਤੁਹਾਨੂੰ ਬਹੁਤ-ਬਹੁਤ ਮੁਬਾਰਕਾਂ, ਬਹੁਤ-ਬਹੁਤ ਵਧਾਈਆਂ, ਕੰਗ੍ਰੈਚੁਲੇਸ਼ਨਸ ਤੁਹਾਡੇ ਵੀਜ਼ੇ ਦੀਆਂ ਤੇ ਤੁਹਾਡਾ ਜਿਹੜਾ ਵੀਜ਼ਾ ਗ੍ਰਾਂਟ ਹੋਇਆ ਆ। ਤੇ ਇੱਕ ਵਾਰੀ ਜ਼ਰਾ ਵੀਜ਼ਾ ਦਿਖਾ ਦਿਓ ਜਿਹੜੇ ਤੁਹਾਡੇ ਇਸ ਟਾਈਮ ਵੀਡੀਓ ਦੇਖ ਰਹੇ ਨੇ।
ਹਾਂਜੀ ਮੈਮ, ਇਹ ਮੇਰਾ ਵੀਜ਼ਾ ਹੈ।
ਖੁਸ਼ ਹੋ ਤੁਸੀਂ ਮਨੂ ਜੀ?
ਹਾਂਜੀ ਮੈਮ।
ਠੀਕ ਹੈ ਮਨੂ। ਤੇ ਤੁਸੀਂ ਇਸ ਤੋਂ ਪਹਿਲਾਂ ਵੀਜ਼ਾ ਅਪਲਾਈ ਕੀਤਾ ਸੀਗਾ?
ਹਾਂਜੀ ਮੈਮ, ਕੀਤਾ ਸੀਗਾ, ਮੇਰੀ ਰਿਫਿਊਜ਼ਲ ਆਈ ਹੋਈ ਸੀਗੀ, ਕਪੂਰਥਲੇ ਤੋਂ ਕੀਤਾ ਸੀਗਾ।
ਠੀਕ ਹੈ, ਤੁਸੀਂ ਦੋ ਵਾਰੀ ਰਿਫਿਊਜ਼ਡ ਹੈਗੇ ਆ।
ਹਾਂਜੀ ਮੈਮ।
ਉਸ ਤੋਂ ਬਾਅਦ ਤੁਸੀਂ ਇੱਥੇ ਆਏ ਹੋ, ਇੱਥੇ ਆ ਕੇ ਤੁਸੀਂ ਅਹ, ਮਿਲੇ ਹੋ ਸਰ ਨੂੰ ਤੇ ਕਿੱਦਾਂ ਦਾ ਤੁਹਾਨੂੰ, ਕਿਵੇਂ ਦਾ ਲੱਗਾ ਤੁਹਾਨੂੰ ਇੱਥੇ ਦਾ ਐਕਸਪੀਰੀਅੰਸ ਕਿਵੇਂ ਦਾ ਰਿਹਾ ਤੁਹਾਡਾ?
ਮਿਲਿਓ। ਮੈਮ, ਮੈਨੂੰ ਬਹੁਤ ਐਕਸਪੀਰੀਅੰਸ ਸਰ ਤਾਂ ਮੈਨੂੰ ਬਹੁਤ ਵਧੀਆ ਲੱਗਿਆ। ਪਹਿਲਾਂ ਤਾਂ ਸਰ ਬਿਲਕੁਲ ਗਾਈਡ ਕਰਦੇ ਨੇ, ਫਿਰ ਇਹਨਾਂ ਨੇ ਮੇਰਾ ਚੈਲੰਜ ਵੀਜ਼ਾ ਲੈ ਕੇ ਦਿੱਤਾ।
ਹੂੰ ਹੂੰ
ਇਹਨਾਂ ਨੇ ਮੈਨੂੰ ਕਹਿੰਦੇ ਸੀ ਅਸੀਂ ਚੈਲੰਜ ਕਰਕੇ ਤੁਹਾਡਾ ਵੀਜ਼ਾ ਲਵਾਂਗੇ, ਹੁਣ ਮੇਰਾ ਵੀਜ਼ਾ ਆ ਗਿਆ।
ਜੀ ਜੀ। ਤੇ ਮਨੂ ਜੀ, ਪੇਮੈਂਟ ਦਾ ਕਿੱਦਾਂ ਸੀਗਾ? ਪੇਮੈਂਟ ਇਹਨਾਂ ਦੀ ਕਿੱਦਾਂ ਸੀਗੀ?
ਮੈਮ, ਪੇਮੈਂਟ ਇਹਨਾਂ ਦੀ ਸਾਰੀ ਆਫਟਰ ਵੀਜ਼ਾ ਸੀਗੀ ਮੈਮ,
ਓਕੇ ਜੀ, ਪਹਿਲਾਂ ਇਹਨਾਂ ਨੇ ਤੁਹਾਡੇ ਕੋਲੋਂ ਕੁਝ ਵੀ ਨਹੀਂ ਹਾਂ ਚਾਰਜ ਕੀਤਾ, ਠੀਕ ਹੈ।
ਕੁਛ ਨਹੀਂ ਲਿਆ।
ਤੇ ਮੈਨੂੰ ਤੁਸੀਂ ਇਸ ਟਾਈਮ ਜਿਹੜੇ ਤੁਹਾਡੀ ਵੀਡੀਓ ਦੇਖ ਰਹੇ ਆ, ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਮੈਮ ਮੈਮ ਮੈਂ ਇਹੀ ਕਹਿਣਾ ਚਾਹੂੰਗਾ ਕਿ ਇੱਕ ਵਾਰੀ ਤੁਸੀਂ ਆਓ ਸਾਰੇ,
ਹੂੰ ਹੂੰ
ਆਓ ਕੰਪਲੀਟ ਵੀਜ਼ਾ ਸੋਲੂਸ਼ਨ ਤੋਂ ਮਿਲੋ।
ਜੀ,
ਮੇਰਾ ਵੀ ਜਿੱਦਾਂ ਵੀਜ਼ਾ ਆਇਆ ਉੱਦਾਂ ਤੁਹਾਡਾ ਵੀ ਆਊਗਾ। ਬਿਲਕੁਲ ਸਹੀ ਗਾਈਡ ਕਰਦੇ ਨੇ।
ਠੀਕ ਹੈ ਮਨੂ ਜੀ, ਵਨਸ ਅਗੇਨ ਕੰਗ੍ਰੈਚੁਲੇਸ਼ਨ, ਸਾਡੀ ਸਾਰੀ team ਵੱਲੋਂ ਬਹੁਤ ਬਹੁਤ ਮੁਬਾਰਕਾਂ ਅਗੇਨ ਤੁਹਾਨੂੰ ਤੇ ਬਹੁਤ ਬੈਸਟ ਵਿਸ਼ੇਸ ਆ ਸਾਡੇ ਵੱਲੋਂ।
Thank you, thank you.
Thank you so much.